Doaba YouTube channel ਫਿਰ ਤੋਂ ਤੁਹਾਡੇ ਲਈ ਲੈ ਕੇ ਆਇਆ ਪਿੰਡ ਦਾ ਗੇੜਾ। ਕੁਝ ਸਮੇਂ ਲਈ ਇਹ ਪਿੰਡ ਦਾ ਗੇੜਾ ਪ੍ਰੋਗਰਾਮ ਜਿਹੜਾ ਅਸੀਂ ਆਪਣੇ ਚੈਨਲ ਤੇ ਬੰਦ ਕਰ ਦਿੱਤਾ ਸੀ, ਲੇਕਿਨ ਇਸ ਨੂੰ ਫਿਰ ਤੋਂ ਦੁਬਾਰਾ ਸ਼ੁਰੂ ਕੀਤਾ ਹੈ। ਇਸ ਵਕਤ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਸੋਢੀਆਂ। ਇਹ ਜੋ ਸੋਢੀਆਂ ਪਿੰਡ ਹੈਗਾ, ਇਹ ਤੁਸੀਂ ਦੇਖ ਪਾ ਰਹੇ ਹੋ। ਇਸ ਵਕਤ ਮੈਂ ਖੜਾ ਹਾਂ ਮੇਨ ਜਿਹੜਾ ਰੋਡ ਹੈ, ਇਹ ਜਿਹੜਾ ਰੋਡ ਆ, ਜਿਹੜੇ ਤੁਸੀਂ ਆ ਟ੍ਰੈਫਿਕ ਦੀ ਆਵਾਜਾਈ ਦੇਖ ਰਹੇ ਹੋ, ਇਹ ਰੋਡ ਜਿਹੜਾ ਆ ਇੱਥੋਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿਸ ਦਾ ਪਹਿਲਾ ਨਾਮ ਨਵਾਂ ਸ਼ਹਿਰ ਸੀ, ਜ਼ਿਲ੍ਹਾ ਪੈਂਦਾ ਸੀ, ਤੇ ਇਸ ਵਕਤ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਆ। ਤੇ ਇਹ ਜਿਹੜਾ ਰੋਡ ਆ ਤੁਹਾਨੂੰ ਮੈਂ ਦਿਖਾ ਰਿਹਾ ਆ, ਇਹ ਨਵਾਂ ਸ਼ਹਿਰ ਤੋਂ ਰੋਡ ਹੁੰਦਾ ਹੋਇਆ, ਇਹਨੂੰ ਵਾਇਆ ਬਹਾਰਾ ਰੋਡ ਕਹਿੰਦੇ ਨੇ। ਤੇ ਇਹ ਸਿੱਧਾ ਹੀ ਜਿਹੜਾ ਆ ਅੱਗੇ ਔੜ ਚਲੇ ਜਾਂਦਾ ਤੇ ਔੜ ਤੋਂ ਅੱਗੇ ਫਿਲੌਰ ਨੂੰ ਜਿਹੜਾ ਹੈ ਇਹ ਰੋਡ ਚਲੇ ਜਾਂਦਾ ਆ। ਔਰ ਜਿਹੜਾ ਇਹ ਪਿੰਡ ਹੈਗਾ ਆ, ਇੱਥੋਂ ਰੋਡ ਤੋਂ, ਇਸ ਰੋਡ ਤੋਂ ਜਿਹੜਾ ਆ ਇਹ ਸੋਢੀਆਂ ਪਿੰਡ ਦੀ ਜਿਹੜੀ ਲੰਬਾਈ ਹੈਗੀ ਆ, ਉਹ ਕਰੀਬ 1 ਕਿਲੋਮੀਟਰ ਹੈਗੀ ਆ। ਤੇ ਆਓ ਤੁਹਾਨੂੰ ਇਸ ਪਿੰਡ ਦੇ ਜਿਹੜਾ ਅੰਦਰ ਲੈ ਜਾਂਦੇ ਆ, ਦੇਖਦੇ ਆ ਕਿ ਇਸ ਪਿੰਡ ਦੇ ਵਿੱਚ ਕੀ ਕੀ ਖਾਸੀਅਤ ਆ, ਕੀ ਕੀ ਇਸ ਪਿੰਡ ਦੀਆਂ ਖੂਬੀਆਂ ਨੇ। ਤੇ ਆਓ ਚੱਲੀਏ ਪਿੰਡ ਸੋਢੀਆਂ ਦੇ ਅੰਦਰ ਜਾ ਕੇ ਜਾਣਕਾਰੀ ਲੈਂਦੇ ਆ ਇਸ ਪਿੰਡ ਦੇ ਸੰਬੰਧ ਦੇ ਵਿੱਚ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।
ਫਿਲਹਾਲ ਇਸ ਪਿੰਡ ਦੇ ਵਿੱਚ ਜਿਹੜੀਆਂ ਹੈਗੀਆਂ ਆ, ਉਹ ਰੋਡ ਦੇ ਉੱਪਰ ਪਹਿਲਾਂ ਕੋਈ ਦੁਕਾਨ ਨਹੀਂ ਸੀ ਹੁੰਦੀ, ਲੇਕਿਨ ਹੁਣ ਇਸ ਰੋਡ ਦੇ ਉੱਪਰ ਵੀ ਥੋੜ੍ਹੀ ਰੌਣਕ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਇਸ ਵਕਤ ਅਸੀਂ ਜਿਹੜਾ ਆ ਕਿ ਇਸ ਪਿੰਡ ਦੇ ਅੰਦਰ ਆ ਚੁੱਕੇ ਆ ਔਰ ਦੂਰ ਦੂਰ ਤੱਕ ਜਿਹੜਾ ਆ ਕਿ ਤੁਹਾਨੂੰ ਅਸੀਂ ਦਿਖਾ ਰਹੇ ਆ। ਔਰ ਇੱਥੇ ਦੀਆਂ ਜਿਹੜੀਆਂ ਸੜਕਾਂ ਹੈਗੀਆਂ ਉਹ ਪੱਕੀਆਂ ਨੇ ਤਕਰੀਬਨ। ਔਰ ਆਓ ਅੱਗੇ ਜਾ ਕੇ ਦੇਖਦੇ ਹਾਂ ਕਿ ਇਸ ਪਿੰਡ ਦੇ ਵਿੱਚ ਕਿਹੜੇ ਕਿਹੜੇ, ਕੀ ਕੀ ਹੈ, ਕੀ ਕੀ ਇਸ ਪਿੰਡ ਦੀਆਂ ਖੂਬੀਆਂ ਨੇ, ਕੀ ਕੀ ਇਸ ਪਿੰਡ ਦੇ ਵਿੱਚ ਸਥਾਪਿਤ ਹੈ। ਚਲੋ ਚੱਲਦੇ ਹਾਂ ਅੱਗੇ। ਇੱਥੇ ਇੱਕ ਬੇਸ਼ੱਕ ਆਲੇ ਦੁਆਲੇ ਇੱਥੇ ਸੜਕਾਂ ਹੈਗੀਆਂ, ਲੇਕਿਨ ਉਹ ਜਿਹੜੀਆਂ ਸੜਕਾਂ ਲਿੰਕ ਸੜਕਾਂ ਆ, ਇਹ ਇੱਕ ਵਾਰ ਬਣਾ ਦਿੱਤੀਆਂ ਜਾਂਦੀਆਂ, ਕੋਈ ਵੀ ਸਰਕਾਰ ਇਸ ਪਾਸੇ ਵੱਲ ਧਿਆਨ ਨਹੀਂ ਦਿੰਦੀ। ਸੜਕਾਂ ਵੀ ਜਿਹੜੀਆਂ ਹੈਗੀਆਂ ਉਹ ਟੁੱਟੀਆਂ ਹੋਈਆਂ ਸੜਕਾਂ ਨੇ। ਜਦੋਂ ਅਸੀਂ ਇਸ ਸੋਢੀਆਂ ਪਿੰਡ ਦੇ ਅੰਦਰ ਆਉਂਦੇ ਹਾਂ ਤਾਂ ਤੁਹਾਨੂੰ ਪਹਿਲੇ ਜਿਹੜਾ ਆ ਸੱਜੇ ਹੱਥ ਤੇ ਜਿਹੜਾ ਆ ਸਿੱਧ ਬਾਬਾ ਬਾਲਕ ਨਾਥ ਜੀ ਦਾ ਜਿਹੜਾ ਅਸਥਾਨ ਆ, ਇਹ ਮੰਦਿਰ ਆ, ਇਹ ਇਸੇ ਰੋਡ ਦੇ ਉੱਪਰ ਜਿਹੜਾ ਲਿੰਕ ਰੋਡ ਆ, ਇਹ ਤੁਹਾਨੂੰ ਦਿਖਾਈ ਦੇਗਾ। ਔਰ ਕਾਫੀ ਅੱਛੇ ਅੱਛੇ ਸੋਹਣੇ ਜਿਹੜੇ ਆ ਇੱਥੇ ਬੇਲ ਬੂਟੇ ਜਿਹੜੇ ਆ ਉਹ ਲੱਗੇ ਹੋਏ ਨੇ। ਔਰ ਇਹ ਤੁਸੀਂ ਦਰਸ਼ਨ ਕਰ ਰਹੇ ਹੋ ਸਿੱਧ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਆ, ਉਸ ਦੇ ਸਥਾਨ ਤੇ, ਔਰ ਤੁਸੀਂ ਦੇਖ ਪਾ ਰਹੇ ਹੋ। ਔਰ ਅੱਜ ਸੋਮਵਾਰ ਆ ਔਰ ਅੱਜ ਇੱਥੇ ਜਿਹੜਾ ਆ ਪ੍ਰੋਗਰਾਮ ਵੀ ਜਿਹੜਾ ਆ ਉਹ ਬਾਬਾ ਜੀ ਦੀ ਚੌਂਕੀ ਲਗਾਈ ਜਾ ਰਹੀ ਆ, ਬਾਬਾ ਜੀ ਦਾ ਗੁਣਗਾਨ ਹੋ ਰਿਹਾ ਆ। ਔਰ ਤੁਹਾਨੂੰ ਇਹ ਜਿਹੜਾ ਆ ਅਸਥਾਨ ਜਿਹੜਾ ਆ ਇਹ ਦਿਖਾਇਆ ਜਾ ਰਿਹਾ ਆ ਸਿੱਧ ਬਾਬਾ ਬਾਲਕ ਨਾਥ ਜੀ ਦਾ।
ਮੈਂ ਤੁਹਾਨੂੰ ਪਹਿਲਾਂ ਕਿਹਾ ਆ, ਸੜਕਾਂ ਦਾ ਜਿਹੜਾ ਹਾਲ ਆ, ਸੜਕਾਂ ਦਾ ਹਾਲ ਜਿਹੜਾ ਬੇਹੱਦ ਹੀ ਜਿਹੜਾ ਨਾਜ਼ੁਕ ਆ। ਥਾਂ ਥਾਂ ਤੋਂ ਸੜਕਾਂ ਟੁੱਟੀਆਂ ਹੋਈਆਂ ਨੇ, ਬਣਾ ਦਿੱਤੀਆਂ ਜਾਂਦੀਆਂ, ਲੇਕਿਨ ਇਹਦੇ ਵੱਲ ਕੋਈ ਵੀ ਧਿਆਨ ਨਹੀਂ ਕਰਦਾ। ਲੇਕਿਨ ਕਾਫੀ ਖੂਬਸੂਰਤ ਜਿਹੜੀਆਂ ਇਸ ਪਿੰਡ ਦੇ ਵਿੱਚ ਵੀ ਕੋਠੀਆਂ ਬਣੀਆਂ ਹੋਈਆਂ ਨੇ। ਕਿਸਾਨ ਨੇ, ਤੁਸੀਂ ਉਹ ਟਰੈਲੀ ਤੇ ਦੇਖ ਸਕਦੇ ਹੋ, ਕਿਸਾਨੀ ਦਾ ਕੰਮ ਜਿਹੜਾ ਆ ਇੱਥੇ ਉਹ ਕਰਦੇ ਨੇ। ਦੋ ਪਾਸੇ ਨੂੰ ਜਿਹੜੀਆਂ ਇਹ ਸੜਕਾਂ, ਅਗਰ ਤੁਸੀਂ ਪਿੰਡ ਦੇ ਵਿੱਚੋਂ ਵਿੱਚ ਜਾਓਗੇ ਤੇ ਰਸਤੇ ਜਿਹੜੇ ਆ ਤੁਹਾਨੂੰ ਦੋ ਤਿੰਨ ਪਾਸੇ ਤੋਂ ਜਿਹੜੇ ਹੈਗੇ ਆ ਤੁਹਾਨੂੰ ਮੇਨ ਰੋਡ ਨੂੰ। ਵੈਸੇ ਕਾਫੀ ਖੂਬਸੂਰਤ ਜਿਹੜੀਆਂ ਇੱਥੇ ਵੀ ਕੋਠੀਆਂ ਵਗੈਰਾ ਬਣੀਆਂ ਹੋਈਆਂ ਨੇ ਔਰ ਆ ਤੁਹਾਨੂੰ ਦ੍ਰਿਸ਼ ਦਿਖਾ ਰਹੇ ਆ। ਇਹ ਪਿੰਡ ਸੋਢੀਆਂ ਤੋਂ ਦੇਖ ਰਹੇ ਹੋ। ਦੇ ਅੰਦਰ ਆਂਦੇ ਆ, ਇਹ ਇੱਕ ਬੋਹੜ ਆ, ਜਿਸ ਨੂੰ ਲੱਗਦਾ ਆ ਕਿ ਬਹੁਤ ਬੇਹੱਦ ਹੀ ਇਹ ਪੁਰਾਣੀ ਜਿਹੜੀ ਆ ਬੋਹੜ ਆ। ਤਕਰੀਬਨ ਇਹ ਹਰ ਪਿੰਡ ਵਿੱਚ ਅਸੀਂ ਦੇਖੀ ਆ। ਇੱਕ ਸਥਾਨ ਜਿਹੜਾ ਆ ਉਹ ਇਸ ਪਿੰਡ ਦੇ ਅੰਦਰ ਇਹ ਵੀ ਹੈ ਔਰ ਤੁਸੀਂ ਇਹ ਪਿੰਡ ਦੇਖ ਪਾ ਰਹੇ ਹੋ। ਆਹ ਤੁਸੀਂ ਦੇਖ ਪਾ ਰਹੇ ਆ ਕਿ ਇਹ ਪਿੰਡ ਦਾ ਜਿਹੜਾ ਮੁੱਖ ਦਰਵਾਜ਼ਾ ਆ, ਇਹ ਵੈਸੇ ਨਵੇਂ ਸਿਰੇ ਤੋਂ ਇਹਨੂੰ ਬਣਵਾਇਆ ਗਿਆ ਆ, ਲੇਕਿਨ ਜਿਹੜੀਆਂ ਇਹਦੀਆਂ ਅਗਰ ਤੁਸੀਂ ਪਰਤ ਦੇਖਦੇ ਹੈਗੇ ਆ, ਅਗਰ ਤੁਸੀਂ ਇਹਨਾਂ ਨੂੰ ਤੁਸੀਂ ਦੇਖਦੇ ਹੋ ਇਸ ਦਰਵਾਜ਼ੇ ਨੂੰ, ਲੇਕਿਨ ਉਸੇ ਤਰ੍ਹਾਂ ਆ, ਕਿਉਂਕਿ ਕੰਧਾਂ ਕਾਫੀਆਂ ਮੋਟ-ਮੋਟੀਆਂ ਕੰਧਾਂ ਨੇ। ਔਰ ਇਸ ਦਰਵਾਜ਼ੇ ਦੀ ਜਿਹੜੀ ਸੇਵਾ ਆ, ਇਸ ਦੇ ਉੱਪਰ ਲਿਖਿਆ ਹੋਇਆ ਆ ਕਿ ਇਸ ਦਰਵਾਜ਼ੇ ਦੀ ਸੇਵਾ ਤੀਰਥ ਸਿੰਘ, ਬਲਵੀਰ ਸਿੰਘ, ਕਸ਼ਮੀਰ ਸਿੰਘ, ਮਾਤਾ ਕਰਮ ਕੌਰ, ਮਾਤਾ ਕਰਮ ਕੌਰ ਵਾਈਫ ਆਫ ਮਹਿੰਗਾ ਸਿੰਘ ਨੰਬਰਦਾਰ, ਸਰਦਾਰ ਰਤਨ ਸਿੰਘ ਸਨ of Ishar Singh son of Nathu ਨਿਵਾਸੀ ਸੋਢੀਆਂ ਵੱਲੋਂ ਜਿਹੜੀ ਹੈ ਇਹਦੀ ਜਿਹੜੀ ਹੈ ਦਰਵਾਜ਼ੇ ਨੂੰ ਨਵੇਂ ਸਿਰੇ ਤੋਂ ਦੁਬਾਰਾ ਕੀਤਾ ਗਿਆ ਸੀ। ਔਰ ਇਹ ਉੱਪਰ ਲਿਖਿਆ ਹੋਇਆ ਕਿ ਸਤੰਬਰ 1992 ਦੇ ਵਿੱਚ ਇਹ ਜਿਹੜੀਆਂ ਹੈ ਕਿ ਥੱਲੇ ਟਾਈਲਾਂ ਵਗੈਰਾ ਵੀ ਉਹ ਲੱਗੀਆਂ ਹੋਈਆਂ ਨੇ। ਇਹ ਦਰਵਾਜ਼ਾ ਜਿਹੜਾ ਹੈ ਕਿ ਉਸ ਦੀ ਦਿੱਖ ਦੇਖ ਰਹੇ ਹੋ। ਆਓ ਥੋੜਾ ਹੋਰ ਇਸ ਪਿੰਡ ਦੇ ਜਿਹੜਾ ਆ ਉਹ ਅੰਦਰ ਜਾਂਦੇ ਆ। ਵੈਸੇ ਇਸ ਤੋਂ ਅੰਦਾਜ਼ਾ ਲੱਗਦਾ ਆ ਕਿ ਇਹ ਕਾਫੀ ਜਿਹੜਾ ਪੁਰਾਣਾ ਮਕਾਨ ਹੈਗਾ, ਕਿਉਂਕਿ ਜਿਹੜੀ ਪੌੜੀਆਂ ਦੀ ਡਿਜ਼ਾਈਨਿੰਗ ਹੈਗੀ ਆ, ਡਾਟ ਵਗੈਰਾ ਆ, ਉਸ ਤੋਂ ਇਹ ਅੰਦਾਜ਼ਾ ਲੱਗ ਰਿਹਾ ਹੈ। ਪਿੰਡ ਅੰਦਰ ਜਿਹੜਾ ਆ, ਪਿੰਡ ਜਿਹੜਾ ਆ, ਇਹ ਜਿਹੜੀਆਂ ਗਲੀਆਂ ਹੈਗੀਆਂ ਇੱਥੇ ਕਾਫੀ ਮਤਲਬ ਜਿਹੜੀਆਂ ਹੈ ਕਿ ਛੋਟੀ ਛੋਟੀਆਂ ਜਿਹੜੀਆਂ ਗਲੀਆਂ ਨੇ ਇਸ ਪਿੰਡ ਦੇ ਅੰਦਰ, ਪੱਕੀਆਂ ਗਲੀਆਂ ਨੇ। ਔਰ ਪਿੰਡ ਦਾ ਗੇੜਾ ਪ੍ਰੋਗਰਾਮ ਦੇ ਵਿੱਚ ਜਦੋਂ ਅਸੀਂ ਸੋਢੀਆਂ ਪਿੰਡ ਦੇ ਅਸੀਂ ਅੰਦਰ ਆਨੇ ਹੈਗੇ ਆ, ਵੈਸੇ ਕਾਫੀ ਫਿਰਨੀ ਜਿਹੜੀ ਹੈ ਇਹ ਕਾਫੀ ਚੌੜੀ ਹੈਗੀ ਆ, ਪੱਕੀਆਂ ਜਿਹੜੀਆਂ ਇਹ ਗਲੀਆਂ ਬਣੀਆਂ ਹੋਈਆਂ ਨੇ। ਔਰ ਇਸ ਵਕਤ ਜਿਹੜਾ ਇਸ ਪਿੰਡ ਦੇ ਅੰਦਰ ਬਾਬਾ ਦੀਪ ਸਿੰਘ ਦੀ ਜਿਹੜਾ ਸਥਾਨ ਆ, ਉਹ ਵੀ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਦੇਖ ਪਾ ਰਹੇ ਹੋ। ਔਰ ਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਕੀ ਆ?
ਗੁਰਦੀਪ ਸਿੰਘ ਜੀ।
ਅੱਛਾ, ਗੁਰਦੀਪ ਸਿੰਘ ਜੀ, ਚਲੋ ਸਰਪੰਚ ਸਾਹਿਬ ਤੇ ਘਰ ਮੈਨੂੰ ਨਹੀਂ ਮਿਲੇ। ਸਾਡਾ ਪ੍ਰੋਗਰਾਮ ਹੈ ਪਿੰਡ ਦਾ ਗੇੜਾ Nawanshahr Doaba YouTube channel ਤੇ।
ਹਾਂਜੀ।
ਤੇ ਇਸ ਪਿੰਡ ਦੇ ਜਿਹੜੇ ਸਰਪੰਚ ਨੇ, ਉਹਨਾਂ ਦਾ ਨਾਮ ਕੀ ਆ?
ਉਹਦਾ ਨਾਮ ਬਲਵਿੰਦਰ ਕੌਰ ਸਰਪੰਚ ਹੈ ਸਾਡੇ।
ਮਤਲਬ ਲੇਡੀਜ਼ ਜਿਹੜੇ ਉਹ ਸਰਪੰਚ ਹੈਗੇ ਆ।
ਹਾਂਜੀ।
ਤੇ ਪੰਚਾਇਤ ਪਤਾ ਤੁਹਾਨੂੰ ਇੱਥੇ ਕਿੰਨੀ ਮੈਂਬਰੀ ਹੋਏਗੀ?
ਇੱਥੇ ਜੀ ਸੱਤ ਹੋਣੀ ਹੈ ਜਿੱਦਾਂ ਜੀ।
ਅੱਛਾ, ਕੋਈ ਸੱਤ ਮੈਂਬਰੀ ਜਿਹੜੀ ਆ ਇੱਥੇ ਦੀ ਇਹ ਪੰਚਾਇਤ ਹੋਏਗੀ।
ਹਾਂਜੀ।
ਠੀਕ। ਇਸ ਵਕਤ ਮੈਂ ਜਿਹੜਾ ਚੌਂਕ ਦੇ ਵਿੱਚ ਇੱਕ ਖੜਾ ਆ, ਇੱਥੇ ਜਿਹੜਾ ਆ ਇਸ ਪਿੰਡ ਦੇ ਵਿੱਚ ਤੁਹਾਨੂੰ ਅੱਗੇ ਲੈ ਚੱਲਦੇ ਆ, ਦੇਖਦੇ ਆ ਕਿ ਅੱਗੇ ਇਸ ਪਿੰਡ ਦੇ ਵਿੱਚ ਹੋਰ ਕੀ ਆ ਜੀ। ਆ ਤੁਹਾਨੂੰ ਗਲੀਆਂ ਜਿਹੜੀਆਂ ਦਿਖਾ ਰਿਹਾ ਆ, ਬਿਲਕੁਲ ਪੱਕੀਆਂ ਬਣੀਆਂ ਹੋਈਆਂ ਨੇ।
ਇੰਟਰਲੋਕ ਵੀ ਲੱਗੀ ਹੋਈ ਹੈ। ਔਰ ਇਸ ਪਿੰਡ ਦੇ ਅੰਦਰ ਜਿਹੜਾ ਆ ਕਿ ਇੱਕ ਸਿੰਘ ਸਭਾ ਗੁਰਦੁਆਰਾ ਸਾਹਿਬ ਆ। ਚਲੋ ਆਓ ਤੁਹਾਨੂੰ ਉੱਥੇ ਦੇ ਵੀ ਦਰਸ਼ਨ ਕਰਵਾਉਂਦੇ ਆ। ਔਰ ਇਹ ਇਸ ਪਿੰਡ ਜਿਹੜਾ ਆ ਕਿ ਸਿੰਘ ਸਭਾ ਗੁਰਦੁਆਰਾ ਸਾਹਿਬ ਆ, ਤੁਸੀਂ ਇਹ ਦੇਖ ਪਾ ਰਹੇ ਹੋ। ਔਰ ਕਾਫੀ ਖੂਬਸੂਰਤ ਜਿਹੜੇ ਆ ਉਹ ਤੁਸੀਂ ਗੁਲਾਬ ਦੇ ਫੁੱਲ ਜਿਹੜੇ ਆ ਬਹੁਤ ਹੀ ਮਨ ਨੂੰ ਮੋਹਦੇ ਨੇ, ਇਹ ਗੁਰਦੁਆਰਾ ਸਾਹਿਬ ਦੇ ਅੱਗੇ ਜਿਹੜੇ ਆ ਉਹ ਲਗਾਏ ਗਏ ਨੇ। ਇਹ ਸੋਢੀਆਂ ਪਿੰਡ ਦਾ ਜਿਹੜਾ ਆ ਇਹ ਸ਼ਮਸ਼ਾਨ ਘਾਟ ਆ ਤੇ ਇੱਥੇ ਇੱਕ ਅਸਥਾਨ ਵੀ ਜਿਹੜਾ ਆ ਉਹ ਮੈਨੂੰ ਦਿਖਾਈ ਦੇ ਰਿਹਾ ਬਣਿਆ ਹੋਇਆ ਆ, ਇਹ ਤੁਸੀਂ ਦੇਖ ਪਾ ਰਹੇ ਹੋ। ਔਰ ਇੱਧਰ ਜਿਹੜੀ ਆ ਕਿ ਸ਼ੈੱਡ ਜਿਹੜੀ ਆ ਉਹ ਬਣੀ ਹੋਈ ਆ। ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਦੇ ਉੱਪਰ ਕੀ ਲਿਖਿਆ ਹੋਇਆ ਆ। ਇਸ ਦੇ ਉੱਪਰ ਇਹ ਲਿਖਿਆ ਗਿਆ ਆ, ਇਹ ਸੇਵਾ ਕਰਵਾਈ, ਇਸ ਬਰਾਂਡੇ ਦੀ ਸੇਵਾ ਸਰਦਾਰ ਸੋਹਣ ਸਿੰਘ ਸਨ ਆਫ ਸਾਧੂ ਸਿੰਘ ਸੋਢੀ ਅਤੇ ਸਮੂਹ ਪਰਿਵਾਰ ਪਿੰਡ ਸੋਢੀਆਂ ਨੇ ਮਿਤੀ 1/5 ਆ ਸ਼ਾਇਦ 2002 ਨੂੰ ਜਿਹੜੀ ਹੈ ਇਹਦੀ ਸੇਵਾ ਕਰਵਾਈ, ਇਹ ਤੁਸੀਂ ਦੇਖ ਪਾ ਰਹੇ ਹੋ। ਇਹ ਪਿੰਡ ਦੇ ਵਿੱਚ ਬਣਿਆ ਹੋਇਆ ਆ, ਜਿਸ ਤਰ੍ਹਾਂ ਕਿ ਤੁਸੀਂ ਆਮ ਹੀ ਹੁਣ ਪਿੰਡਾਂ ਦੇ ਵਿੱਚ ਇਹ ਹੋਣ ਲੱਗ ਪਿਆ ਕਿ ਪਿੰਡ ਦੀ ਜਿਹੜੀ ਆ ਪਾਣੀ ਦੀ ਨਿਕਾਸੀ ਜਿਹੜੀ ਆ ਉਹ ਪਿੰਡ ਤੋਂ ਬਾਹਰ ਕਰ ਦਿੱਤੀ ਜਾਂਦੀ ਆ। ਤੇ ਆ ਤੁਸੀਂ ਦੇਖ ਪਾ ਰਹੇ ਹੋ। ਔਰ ਜੰਗਲੇ ਵੀ ਉੱਪਰ ਰੱਖੇ ਹੋਏ ਨੇ ਤਾਂ ਜੋ ਕੋਈ ਬੰਦਾ ਕੋਈ ਐਸਾ ਕੂੜਾ ਕਰਕਟ ਜਿਹੜਾ ਇਹਦੇ ਵਿੱਚ ਨਾ ਸਿੱਟ ਸਕੇ। ਔਰ ਇੱਥੇ ਜਿਹੜਾ ਬੋਰਡ ਆ ਉਹ ਲੱਗਾ ਹੋਇਆ, ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਪੰਜਾਬ, ਪਿੰਡ ਸੋਢੀਆਂ, ਬਲਾਕ ਔੜ। ਔਰ ਇਹ ਕੂੜਾ ਕਰਕਟ ਸਿੱਟਣ ਦੇ ਲਈ ਵੀ ਜਿਹੜੇ ਆ ਅਲੱਗ ਤੌਰ ਦੇ ਉੱਪਰ ਜਿਹੜੇ ਆ ਇਹ ਬਣਾਏ ਗਏ ਨੇ। ਉਹ ਵੀ ਤੁਹਾਨੂੰ ਜਿਹੜਾ ਕਿ ਇਹ ਪਿੰਡ ਸੋਢੀਆਂ ਦਾ ਜਿਹੜਾ ਹੈ ਪੂਰਾ ਨਜ਼ਾਰਾ ਜਿਹੜਾ ਹੈ ਤੁਹਾਨੂੰ ਦਿਖਾ ਰਹੇ ਆ। ਇਹ ਇਸ ਪਿੰਡ ਦਾ ਜਿਹੜਾ ਆ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੋਢੀਆਂ ਦਾ ਆ। ਕਾਫੀ ਖੂਬਸੂਰਤ ਇਹ ਜਿਹੜਾ ਪਿੰਡ ਆ, ਤੁਸੀਂ ਸਕੂਲ ਤੋਂ ਬਾਹਰਲੀ ਦੇਖੀ ਦੇਖ ਕੇ ਕਹਿ ਸਕਦੇ ਹੋ, ਬੇਲ ਬੂਟੇ ਜਿਹੜੇ ਆ ਰੰਗ ਰੋਗਨ ਔਰ ਮਨ ਨੂੰ ਜਿਹੜਾ ਆ ਕਿ ਇਹ ਤੁਸੀਂ ਦੇਖ ਪਾ ਰਹੇ ਹੋ ਬਿਲਕੁਲ ਹੀ ਮਨ ਨੂੰ ਮੋਹਦੇ ਨੇ। ਔਰ ਇੱਥੇ ਹੀ ਇੱਕ ਹੈਲਥ ਡਿਪਾਰਟਮੈਂਟ, ਅੱਜ ਛੁੱਟੀ ਹੋਣ ਕਰਕੇ ਮੈਂ ਤੁਹਾਨੂੰ ਬਾਹਰੋਂ ਹੀ ਜਿਹੜਾ ਦਿਖਾ ਰਿਹਾ ਆ। ਔਰ ਇੱਥੇ ਜਿਹੜੇ ਆ ਕਿ ਹੈਲਥ ਡਿਪਾਰਟਮੈਂਟ ਜਿਹੜਾ ਆ ਬੱਚਿਆਂ ਦੇ ਟੀਕੇ ਵਗੈਰਾ ਲੱਗਦੇ ਨੇ, ਉਹ ਵੀ ਜਿਹੜਾ ਆ ਇੱਥੇ ਇੱਕ ਸੈਂਟਰ ਜਿਹੜਾ ਆ ਉਹ ਸਰਕਾਰੀ ਤੌਰ ਤੇ ਇੱਥੇ ਹੈ। ਇੱਕ ਮੈਂ ਤੁਹਾਨੂੰ ਇੱਕ ਹੋਰ ਖੂਬੀ ਦਿਖਾਣਾ। ਮੈਂ ਬਹੁਤ ਥਾਵਾਂ ਤੇ ਗਿਆ ਲੇਕਿਨ ਇਹੋ ਜਿਹੀ ਜਿਹੜੀ ਖੂਬਸੂਰਤੀ ਆ ਉਹ ਮੈਂ ਕਿਸੇ ਵੀ ਪਿੰਡ ਦੇ ਵਿੱਚ ਨਹੀਂ ਦੇਖੀ। ਇਹ ਵਾਟਰ ਸਪਲਾਈ ਦੀ ਟੈਂਕੀ ਆ ਔਰ ਵਾਟਰ ਸਪਲਾਈ ਦੇ ਅੰਦਰ ਦਾ ਨਜ਼ਾਰਾ ਤੁਸੀਂ ਦੇਖੋ ਕਿੰਨਾ ਖੂਬਸੂਰਤ ਆ। ਔਰ ਇੰਨੀ ਵਧੀਆ ਪਾਰਕ ਬਣੀ ਹੋਈ ਆ ਕਿ ਤੁਹਾਡਾ ਮਨ ਕਰੇਗਾ ਕਿ ਅਸੀਂ ਜਿਹੜਾ ਸਵੇਰੇ, ਦੁਪਹਿਰੇ, ਸ਼ਾਮ ਇਸ ਪਾਰਕ ਦੇ ਵਿੱਚ ਜਿਹੜਾ ਆ ਆਈਏ। ਔਰ ਵਾਕਿਆ ਹੀ ਮੈਂ ਹੋਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਟੈਂਕੀਆਂ ਬਣੀਆਂ ਦੇਖੀਆਂ, ਪਾਣੀ ਦੀਆਂ ਬਣੀਆਂ ਦੇਖੀਆਂ ਆ, ਲੇਕਿਨ ਉੱਥੇ ਦੀ ਜਿਹੜੀ ਫਾਲਤੂ ਜਗ੍ਹਾ ਹੁੰਦੀ ਆ ਉੱਥੇ ਘਾਹ ਬੂਟ ਇੰਨੀ ਗੰਦਗੀ ਪਾਈ ਹੁੰਦੀ ਆ ਕਿ ਤੁਸੀਂ ਹੈਰਾਨ ਰਹਿ ਜਾਓਗੇ ਕਿ ਇੰਨੀ ਗੰਦਗੀ। ਉੱਦਾਂ ਪਿੰਡ ਦੀ ਅਸੀਂ ਸਾਫ਼ ਸਫਾਈ ਨੂੰ ਕਹਿੰਦੇ ਆ, ਲੇਕਿਨ ਤੁਸੀਂ ਇੱਥੇ ਪਾਰਕ ਦੇਖੋ, ਬਹੁਤ ਹੀ ਖੂਬਸੂਰਤ ਨਜ਼ਾਰਾ ਜਿਹੜਾ ਆ। ਔਰ ਵਾਕਿਆ ਹੀ, ਔਰ ਇਹ ਤੁਸੀਂ ਦੇਖ ਸਕਦੇ ਆ ਕਿੰਨਾ ਖੂਬਸੂਰਤ ਜਿਹੜਾ ਇਹ ਨਜ਼ਾਰਾ ਆ ਪਾਰਕ ਦਾ, ਔਰ ਤੁਸੀਂ ਇੱਥੇ ਆ ਕੇ ਖੁਦ ਵੀ ਦੇਖ ਸਕਦੇ ਆ। ਔਰ ਇਹ ਦੇਖ ਸਕਦੇ ਹੋ, ਔਰ ਇੱਥੇ ਸੇਵਾ ਕੇਂਦਰ ਆ ਜਿਹੜਾ ਉਹ ਵੀ ਹੈ, ਲੇਕਿਨ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਸੇਵਾ ਕੇਂਦਰ ਆ, ਇਹ ਇਸ ਵੇਲੇ ਬੰਦ ਪਿਆ ਹੋਇਆ ਆ। ਔਰ ਇੱਥੇ ਇੱਕ ਲਿਖਿਆ ਵੀ ਹੋਇਆ ਆ, ਭਾਰਤ ਨਿਰਮਾਣ ਰਾਜੀਵ ਗਾਂਧੀ ਸੇਵਾ ਕੇਂਦਰ ਸੋਢੀਆਂ। ਤੇ ਇੱਥੇ ਦੀ ਮੈਨੂੰ ਨਹੀਂ ਲੱਗਦਾ ਕਿ ਇੱਥੇ ਜਿਹੜਾ ਆ ਕੋਈ ਫਿਲਹਾਲ ਜਿਹੜਾ ਆ ਕੋਈ ਇੱਥੇ ਦੀ ਦੇਖ ਰੇਖ ਕੀਤੀ ਜਾਂਦੀ ਆ, ਲੇਕਿਨ ਬਿਲਡਿੰਗ ਬਹੁਤ ਹੀ ਜ਼ਿਆਦਾ ਖੂਬਸੂਰਤ ਇਹ ਬਿਲਡਿੰਗ ਹੈਗੀ ਆ। ਔਰ ਆ ਬੱਚਿਆਂ ਵੱਲੋਂ ਦੱਸਿਆ ਗਿਆ ਕਿ ਇਹ ਜਿਮ ਆ ਜੀ। ਵਾਕਿਆ ਹੀ ਜੀ ਹੋਣੇ ਵੀ ਚਾਹੀਦੇ ਆ। ਔਰ ਆ ਜਨਰੇਟਰ ਪਿਆ ਆ, ਔਰ ਪਤਾ ਨਹੀਂ ਇਹਦੇ ਉੱਪਰ ਕਿੰਨੀ ਕੁ ਕੀਮਤ ਲਗਾ। ਜਿਹੜਾ ਹਾਲ ਆ ਉਹ ਤੁਸੀਂ ਇੱਥੇ ਦਾ ਦੇਖ ਸਕਦੇ ਹੋ, ਸ਼ੀਸ਼ੇ ਟੁੱਟੇ ਹੋਏ ਨੇ। ਔਰ ਵਾਕਿਆ ਹੀ ਮੇਰਾ ਅੰਦਾਜ਼ਾ ਸਹੀ ਨਿਕਲਿਆ, ਕੁਰਸੀਆਂ ਤੇ ਧੂੜ ਪਈ ਹੋਈ ਆ। ਇਹ ਲੱਖਾਂ ਰੁਪਏ ਜਿਹੜੇ ਆ ਬਿਲਡਿੰਗਾਂ ਦੇ ਉੱਪਰ ਖਰਚ ਦਿੱਤੇ ਗਏ ਨੇ। ਔਰ ਮੈਂ ਬੇਨਤੀ ਕਰਾਂਗਾ ਕਿ ਆਮ ਆਦਮੀ ਪਾਰਟੀ ਨੂੰ ਇਹ ਸੇਵਾ ਕੇਂਦਰ ਜਿਹੜਾ ਆ ਇਸ ਵੱਲ ਧਿਆਨ ਕੀਤਾ ਜਾਵੇ, ਜਾਂ ਤਾਂ ਇੱਥੇ ਕੁਛ ਨਾ ਕੁਛ। ਔਰ ਇਹ ਜਿਹੜੀ ਤੁਸੀਂ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹਾਂ ਕਿ ਵਾਟਰ ਸਪਲਾਈ ਦਾ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜੀ ਇਹ ਪਾਰਕ ਬਣੀ ਆ, ਲੇਕਿਨ ਸੇਵਾ ਕੇਂਦਰ ਜਿਹੜਾ ਆ ਇੱਕ ਗ੍ਰਹਿਣ ਦਾ ਜਿਹੜਾ ਆ ਕਿ ਕੰਮ ਕਰਦਾ ਆ, ਕਿਉਂਕਿ ਇਹ ਸੇਵਾ ਕੇਂਦਰ ਜਿਹੜਾ ਆ ਸਾਰਾ ਤਹਿਸ ਨਹਿਸ ਹੋ ਚੁੱਕਾ ਆ, ਲੇਕਿਨ ਦੀਵਾਰਾਂ ਖੜੀਆਂ ਨੇ। ਲੇਕਿਨ ਆਮ ਆਦਮੀ ਪਾਰਟੀ ਦਾ ਮੈਂ ਬੇਨਤੀ ਕਰਾਂਗਾ ਕਿ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਇਹ ਹੈਲਥ ਕਲੱਬ ਹੈ ਸੋਢੀਆਂ ਪਿੰਡ ਵਿੱਚ ਹੀ। ਆਹ ਸਥਾਨ ਤੁਸੀਂ ਦੇਖ ਪਾ ਰਹੇ ਹੋ। ਇੱਥੇ ਦੱਸਣ ਮੁਤਾਬਕ ਕਿਹਾ ਗਿਆ ਕਿ ਇਹ ਸੰਤ ਭੂਰੀ ਵਾਲਿਆਂ ਜੀ ਦਾ ਸਥਾਨ ਆ, ਤੁਸੀਂ ਇਸ ਦੇ ਦਰਸ਼ਨ ਕਰ ਪਾ ਰਹੇ। ਜਦੋਂ ਮੈਂ ਪਿੰਡ ਦੇ ਗੇੜਾ ਕੱਢ ਰਿਹਾ ਸੀ ਤਾਂ ਇੱਕ ਇਹ ਵੀ ਸਥਾਨ ਇਸ ਪਿੰਡ ਦੇ ਵਿੱਚ ਆ, ਤੁਸੀਂ ਦੇਖ ਪਾ ਰਹੇ। ਅੰਦਰ ਆਉਂਦੇ ਆ ਤੇ ਆ ਇੱਕ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ, ਇਹ ਵੀ ਇੱਕ ਸਥਾਨ ਆ, ਕਾਫੀ ਖੂਬਸੂਰਤ ਜਿਹੜਾ ਇਹ ਸਥਾਨ ਆ, ਤੁਹਾਨੂੰ ਦਰਸ਼ਨ ਕਰ ਪਾ ਰਹੇ ਹੋ। ਪਿੰਡ ਦਾ ਗੇੜਾ ਪ੍ਰੋਗਰਾਮ ਵਿੱਚ ਇਹ ਤੁਸੀਂ ਪਿੰਡ ਸੋਢੀਆਂ ਦੇ ਵਿੱਚ ਇਹ ਦੇਖ ਪਾ ਰਹੇ ਹੋ, ਪੀਰਾਂ ਦਾ ਸਥਾਨ ਆ। ਇੱਥੇ ਵੀ ਜਿਹੜੀ ਆ ਕਾਫੀ ਮਾਨਤਾ ਆ ਔਰ ਤੁਹਾਨੂੰ ਪਿੰਡ ਦਾ ਗੇੜਾ ਪ੍ਰੋਗਰਾਮ ਦੇ ਵਿੱਚ ਇਹ ਦਿਖਾ ਰਹੇ ਆ। ਇਹ ਪਿੰਡ ਦੇ ਤਕਰੀਬਨ ਤਕਰੀਬਨ ਰੋਡ ਦੇ ਉੱਪਰ ਇਹ ਜਿਹੜਾ ਆ ਪੈਂਦਾ ਆ ਔਰ ਤੁਸੀਂ ਦੂਰ ਤੱਕ ਜਿਹੜੀ ਆ ਅੱਗੇ ਚੱਲਦੇ ਆ, ਦੇਖਦੇ ਆ ਕੀ ਆ। ਤੁਸੀਂ ਪਿੰਡ ਦਾ ਗੇੜਾ ਪ੍ਰੋਗਰਾਮ ਵਿੱਚ ਦਰਸ਼ਨ ਕਰ ਪਾ ਰਹੇ ਹੋ ਪਿੰਡ ਸੋਢੀਆਂ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਇੱਥੇ ਆਏ ਦਿਨ ਜਿਹੜੇ ਆ ਪ੍ਰੋਗਰਾਮ ਵੀ ਮਨਾਏ ਜਾਂਦੇ ਆ ਔਰ ਤੁਸੀਂ ਇਹ ਦਰਸ਼ਨ ਕਰ ਪਾ ਰਹੇ ਹੋ। ਸਾਡਾ ਮਕਸਦ ਹੈ ਕਿ ਕਿਹੜੇ ਕਿਹੜੇ ਪਿੰਡ ਦੇ ਵਿੱਚ ਕੀ ਕੀ ਧਾਰਮਿਕ ਸਥਾਨ ਨੇ, ਕਈ ਵਾਰ ਰਹਿ ਵੀ ਜਾਂਦੇ ਆ, ਉਸ ਦੇ ਲਈ Nawanshahr Doaba YouTube channel ਜਿਹੜਾ ਮਾਫੀ ਚਾਹੇਗਾ। ਦੁਆਬਾ YouTube channel ਦੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਸਥਾਨ ਦਿਖਾਇਆ ਜਾਵੇ। ਇਹ ਕਿਹਾ ਗਿਆ ਆ ਕਿ ਇਹ ਬਾਬਾ ਸਿੱਧ ਬਲੀ ਜੀ ਦਾ ਸਥਾਨ ਆ ਔਰ ਤੁਸੀਂ ਦੇਖ ਪਾ ਰਹੇ ਹੋ ਔਰ ਸ਼ਿਵ ਪਾਰਵਤੀ ਜੀ ਤੇ ਜਿਹੜੇ ਆ ਉਹਨਾਂ ਦੇ ਜਿਹੜੇ ਆ ਸਰੂਪ ਜਿਹੜੇ ਆ ਉਹ ਇੱਕ ਸ਼ੀਸ਼ੇ ਦੇ ਵਿੱਚ ਜਿਹੜੇ ਆ ਰੱਖੇ ਹੋਏ ਨੇ ਤਾਂ ਜੋ ਜਿਹੜਾ ਮਿੱਟੀ ਘੱਟਾ ਆ ਉਹ ਨਾ ਆਵੇ। ਔਰ ਸਾਡੀ ਕੋਸ਼ਿਸ਼ ਆ ਔਰ ਕਿ ਤੁਹਾਨੂੰ ਜਿੰਨੇ ਵੀ ਪਿੰਡ ਦੇ ਵਿੱਚ ਸਥਾਨ ਨੇ ਉਹ ਸਾਰੇ ਦਿਖਾਏ ਜਾਣ, ਪਰ ਕੋਈ ਰਹਿ ਵੀ ਜਾਂਦਾ ਉਸ ਲਈ Nawanshahr Doaba YouTube channel ਮਾਫੀ ਚਾਹੁੰਦੇ ਆ। ਔਰ ਇੱਕ ਸਥਾਨ ਜਿਹੜਾ ਇੱਥੋਂ ਇੱਕ ਇਹ ਵੀ ਨਜ਼ਰ ਆ ਰਿਹਾ ਆ ਔਰ ਇੱਕ ਇਸ ਨਾਲ ਹੀ ਜਿਹੜਾ ਇੱਕ ਸਥਾਨ ਇਹ ਵੀ ਨਜ਼ਰ ਆ ਰਿਹਾ ਆ, ਕਾਫੀ ਖੂਬਸੂਰਤ ਜਿਹੜੇ ਆ ਫੁੱਲ ਲੱਗੇ ਹੋਏ ਨੇ। ਦੇ ਅੰਦਰ ਇੱਕ ਇਹ ਵੀ ਸਥਾਨ ਆ, ਲੇਕਿਨ ਸਾਡੀ ਕੋਸ਼ਿਸ਼ ਆ ਕਿ ਜਾਂਦੇ ਜਾਂਦੇ ਅਸੀਂ ਤੁਹਾਨੂੰ ਹਰ ਸਥਾਨ ਜਿਹੜਾ ਆ ਉਹਦੇ ਦਰਸ਼ਨ ਕਰਾ ਸਕੀਏ। ਕਿ ਇਹ ਜਿਹੜਾ ਸਥਾਨ ਆ ਬਾਬਾ ਸਿੱਧ ਚਰਨੋ ਜੀ ਦਾ ਸਥਾਨ ਆ ਜਿਹਦੇ ਤੁਸੀਂ ਦਰਸ਼ਨ ਕਰ ਪਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਇੱਥੇ ਬਤੌਰ ਕਿਸ ਮਹਿਕਮੇ ਵਿੱਚ ਕੀ ਕੰਮ ਕਰਦੇ ਹੋ?
ਅਸੀਂ ਹੈਲਥ ਮਹਿਕਮੇ ਵਿੱਚ ਮੈਂ ਕੰਮ ਕਰਦੀ ਹਾਂ, ਆਸ਼ਾ ਵਰਕਰ ਦਾ ਬਤੌਰ ਕੰਮ ਕਰਦੀ ਹਾਂ। ਇਸ ਪਿੰਡ ਦੀ ਪੋਪੂਲੇਸ਼ਨ 942।
ਠੀਕ ਹੈ ਜੀ। 942।
ਹਾਂਜੀ, ਜੇ ਆਪਣੇ ਵਿੱਚ ਸਾਰੇ ਬੱਚੇ ਵਗੈਰਾ ਪਾ ਕੇ 942 ਪੋਪੂਲੇਸ਼ਨ ਹੈ ਤਾਂ ਤੇ ਹੈਲਥ ਮਹਿਕਮੇ ਨਾਲ ਮੈਂ ਜੁੜੀ ਹੋਈ ਹਾਂ।
ਠੀਕ ਹੈ।
ਸਾਡਾ ਪਿੰਡ ਬਹੁਤ ਵਧੀਆ ਹੈ।
ਇਹ ਤੁਹਾਡਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਅਨੂ ਸ਼ਰਮਾ।
ਅਨੂ ਸ਼ਰਮਾ।
ਹਾਂਜੀ।
ਅੱਛਾ, ਇਸ ਪਿੰਡ ਦੇ ਵਿੱਚ ਕੋਈ ਆਂਗਣਵਾੜੀ ਸੈਂਟਰ ਜਾਂ ਹੋਰ ਕੀ ਕੀ ਹੈਗਾ ਇਸ ਤਰ੍ਹਾਂ ਦਾ?
ਸਰ, ਸਾਡੇ ਪਿੰਡ ਆਂਗਣਵਾੜੀ ਸੈਂਟਰ, ਸਰਕਾਰੀ ਸਕੂਲ, ਬਾਬਾ ਬਾਲਕ ਨਾਥ ਦਾ ਮੰਦਿਰ, ਸਿੰਘ ਸਭਾ ਗੁਰਦੁਆਰਾ, ਰਵਿਦਾਸ ਗੁਰਦੁਆਰਾ ਸਾਰੇ ਸਥਿਤ ਹਨ।
ਸਾਰੇ ਧਾਰਮਿਕ ਸਥਾਨ ਵੀ ਸਥਿਤ ਹੈਗੇ ਆ।
ਹਾਂਜੀ, ਸਾਰੇ ਧਾਰਮਿਕ ਸਥਾਨ
ਅੱਛਾ, ਇੱਕ ਮਿੰਟ। ਅੱਛਾ, ਦੇਖੋ, ਵੈਸੇ ਤਾਂ ਮੈਂ ਤੁਹਾਡੇ ਪਿੰਡ ਦੇ ਵਿੱਚ ਕਾਫੀ ਘੁੰਮਿਆ।
ਹਾਂਜੀ।
ਇੱਕ ਇੱਥੇ ਜਿਹੜਾ ਤੁਹਾਡਾ ਵਾਟਰ ਸਪਲਾਈ ਆ, ਕਾਫੀ ਖੂਬਸੂਰਤ ਨਜ਼ਾਰਾ ਆ, ਜਿੱਦਾਂ ਵਿਦੇਸ਼ ਦੇ ਵਿੱਚ ਪਾਰਕ ਹੁੰਦੀ ਆ, ਇਸ ਤਰ੍ਹਾਂ ਬਣਾਇਆ ਹੋਇਆ ਆ।
ਹਾਂਜੀ, ਹਾਂਜੀ।
ਲੇਕਿਨ ਉੱਥੇ ਇੱਕ ਸੁਵਿਧਾ ਸੈਂਟਰ ਆ ਜਿਹਦੀ ਹਾਲਤ ਇੰਨੀ ਖਰਾਬ ਹੋਈ ਆ, ਮੈਨੂੰ ਤਾਂ ਲੱਗਦਾ ਮਤਲਬ ਟੁੱਟ ਭੱਜ ਆ। ਉਹ ਕੁਝ ਕਹਿਣਾ ਚਾਹੋ ਤੁਸੀਂ?
ਹਾਂਜੀ ਸਰ, ਸਾਡੇ ਪਿੰਡ ਵਿੱਚ ਪੈਸਾ ਤਾਂ ਬਹੁਤ ਲੱਗਾ, ਗੌਰਮੈਂਟ ਨੇ ਵੀ ਲਗਾਇਆ ਹੋਊਗਾ, ਸਾਡੇ ਪਿੰਡ ਦਿਆਂ ਨੇ ਵੀ ਕਾਫੀ ਸਹਿਯੋਗ ਦਿੱਤਾ, ਪਰ ਪਤਾ ਨਹੀਂ ਕਿਸੇ ਵਜ੍ਹਾ ਕਰਕੇ ਜਿੱਦਾਂ ਨਹੀਂ ਚੱਲਿਆ, ਉਹਦੇ ਬਾਰੇ ਕੁਛ ਹੋਣਾ ਚਾਹੀਦਾ ਇੱਦਾਂ।
ਤੁਹਾਡਾ ਕਹਿਣ ਦਾ ਮਤਲਬ ਇੰਨੀ ਖੂਬਸੂਰਤ ਬਿਲਡਿੰਗ 'ਚ ਕੁਛ ਨਾ ਕੁਛ।
ਹਾਂਜੀ, ਹੋਣਾ ਜ਼ਰੂਰ ਚਾਹੀਦਾ ਇੱਦਾਂ ਵੀ ਜਿਹੜਾ ਪਬਲਿਕ ਨੂੰ ਸਾਰਿਆਂ ਨੂੰ ਸੁਵਿਧਾ ਦਾ ਸੇਵਾ ਮਿਲ ਸਕੇ ਇੱਦਾਂ, ਇਹ ਬੱਚਿਆਂ ਸਾਰਿਆਂ ਨੂੰ ਜਿੱਦਾਂ। ਤੇ ਇੱਕ ਸਾਡੇ ਪਿੰਡ ਦੀਆਂ ਗਲੀਆਂ ਜਿਹੜੀਆਂ ਦੁਬਾਰਾ ਜਿੱਦਾਂ ਸਾਰੀਆਂ ਹੋਣ, ਸੜਕਾਂ ਖਰਾਬ ਹੋਈਆਂ ਹੋਈਆਂ।
ਸੜਕਾਂ ਖਰਾਬ ਹੋਈਆਂ, ਗਲੀਆਂ ਤੇ ਮੈਂ ਦੇਖਿਆ ਤਕਰੀਬਨ ਠੀਕ ਹੈਗੀਆਂ, ਚੱਲ ਰਹੀਆਂ ਆ।
ਸੜਕਾਂ ਜਿਹੜੀਆਂ ਉਹ ਸਹੀ ਤਰੀਕੇ ਨਾਲ ਕੀਤੀਆਂ ਜਾਣ ਇੱਦਾਂ, ਇਹ ਸੇਵਾ ਸਾਡੇ ਪਿੰਡ ਨੂੰ ਚਾਹੀਦੀ ਇੱਦਾਂ। ਬਾਕੀ ਤਾਂ ਸਭ ਮਹਾਰਾਜ ਦੀ ਕਿਰਪਾ ਹੈ।
ਬਾਕੀ ਪਿੰਡ ਦੇ ਵਿੱਚ ਜਿਹੜੀ ਪੰਚਾਇਤ ਬਣਦੀ ਉਹ ਬਣਦੀ ਵੋਟਾਂ ਨਾਲ ਹੀ ਬਣਦੀ ਹੈ ਜਾਂ?
ਹਾਂਜੀ, ਹਾਂਜੀ, ਵੋਟਾਂ ਨਾਲ।
ਵੋਟਾਂ ਨਾਲ ਹੀ ਬਣਦੀ ਹੈਗੀ ਆ। ਤੇ ਕਿੰਨੇ ਮੈਂਬਰੀ? 7 ਮੈਂਬਰੀ ਆ?
ਹਾਂਜੀ,
7 ਮੈਂਬਰੀ ਹੈਗੀ ਆ। ਕੋਈ ਹੋਰ ਮੰਗ ਤੁਸੀਂ ਚਾਹੁੰਦੇ ਹੋ ਕਿ ਕੋਈ ਸਰਕਾਰ ਅੱਗੇ ਰੱਖਣਾ?
ਨਹੀਂ ਸਰ, ਸਭ ਕੁਝ ਹੈਗਾ ਸਾਡੇ ਪਿੰਡ।
ਅੱਛਾ, ਤੁਹਾਡੀ ਇੱਕੋ ਮੰਗ ਆ ਕਿ ਜਿਹੜਾ ਉਹ ਸੁਵਿਧਾ ਸੈਂਟਰ ਆ, ਉਹਦੀ ਜਿਹੜੀ ਹਾਲਤ ਆ ਨਾਜ਼ੁਕ ਆ,
ਹਾਂਜੀ, ਉਹਨੂੰ ਵੀ ਚਲਾਇਆ ਜਾਵੇ। ਜਿਹੜੇ ਲੋਕੀ ਬਾਹਰ ਸ਼ਹਿਰ ਨੂੰ ਜਾਂਦੇ ਆ ਜਾਂ ਕਿਸੇ ਹੋਰ ਕਸਬੇ 'ਚ ਜਾਂਦੇ, ਉਹ ਆਪਣੇ ਪਿੰਡ 'ਚ ਹੀ ਕੰਮ ਹੋ ਸਕੇ।
ਉਹ ਸੁਵਿਧਾ ਸੈਂਟਰ ਬਣਿਆ ਉਹਨੂੰ ਚਾਲੂ ਕੀਤਾ ਜਾਵੇ ਤੇ ਦੂਜੇ ਨੰਬਰ 'ਤੇ ਜਿਹੜੀਆਂ ਸੜਕਾਂ ਦੀ ਹਾਲਤ ਖਰਾਬ ਆ, ਇਹ ਸਹੀ ਕੀਤੀਆਂ ਜਾਣ।
ਹਾਂਜੀ, ਚਾਲੂ ਕੀਤਾ ਜਾ ਹਾਂਜੀ, ਉਹ ਸਹੀ ਕੀਤੀਆਂ ਜਾਣ। ਹਾਂਜੀ ਹਾਂਜੀ।
ਇਹ Nawanshahr Doaba YouTube channel ਨਾਲ ਗੱਲਬਾਤ ਕਰਨ ਤੇ ਤੁਹਾਡਾ ਔਰ ਪਿੰਡ ਸੰਬੰਧੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਓਕੇ ਜੀ, thank you.